ਉਹ ਜਿਹੜਾ ਸਮਾਂ ਆਇਆ ਜਿੱਥੇ ਭੈ- ਜਿਹੜੇ ਭਰਾ ਭਰਾ ਜਿਹੜੇ ਭਰਾ ਮਰਦਾ ਹੈ।
ਤੁਸੀਂ ਸਟੋਰੀ ਨਹੀਂ ਰਿਵੀਲ ਕਰਨੀ। ਇੱਕ ਫਿਲਮ ਦਾ ਸ਼ੇਅਰ ਸੀ, "तुम ही तुम हो तो क्या तुम हो, हम ही हम है तो क्या हम है।"
ਸਾਰਿਆਂ ਦੀ ਮੂੰਹ ਤੇ ਮੁਸਕਰਾਹਟ ਦੇਖ ਕੇ ਸਾਨੂੰ ਖੁਸ਼ੀ ਹੋਈ ਕਿ ਸਾਡੀ ਦੋ ਸਾਲ ਦੀ ਮਿਹਨਤ ਹੈ ਜਿਹੜੀ ਉਹ ਅਸੀਂ ਉਹ ਜਿੱਤ ਗਏ ਹਾਂ।
ਜੀ ਅੱਜ ਨਾ ਉਹ ਸਾਰਿਆਂ ਦੇ ਨਾ ਇੱਕ ਉਹ ਹੈਗਾ, ਇੱਕ ਆਪਾਂ ਫਿਲਮ ਵੇਖਦੇ ਉਹਦਾ ਇੱਕ ਹੁੱਲੜਬਾਜੀ ਹੁੰਦੀ, ਪਰ ਇਹ ਫਿਲਮ ਬਹੁਤ ਵੱਡਾ ਮੈਸੇਜ ਹੈ। Khadari ਮੂਵੀ ਅੱਜ ਪੰਜਾਬ ਦੇ ਸਿਨੇਮਿਆਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ, ਤਾਂ ਸਾਡੇ ਨਾਲ Producer ਸਾਹਿਬ ਜਿਨ੍ਹਾਂ ਨੇ ਇਸ ਮੂਵੀ ਦੇ ਉੱਪਰ ਪੈਸਾ ਲਗਾਇਆ, ਕਿਉਂਕਿ ਜਦੋਂ ਫਿਲਮ ਆਉਂਦੀ ਹੈ ਤਾਂ ਉਸ ਤੋਂ ਬਾਅਦ Producer ਦਾ ਬਹੁਤ ਵੱਡਾ ਇੱਕ ਰੋਲ ਹੁੰਦਾ ਹੈ। ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਮੂਵੀ ਦੇਖੀ, ਦਰਸ਼ਕਾਂ ਦੇਖੀ, ਇੱਕ ਬਹੁਤ ਇਮੋਸ਼ਨਲ ਵੀ ਹੈ ਤੇ ਇੱਕ ਰੋਮਾਂਟਿਕ ਵੀ ਹੈਗੀ ਮੂਵੀ।
ਅ, ਬਿਲਕੁਲ ਜੀ, ਅਸੀਂ ਵੀ ਚਾਹੁੰਦੇ ਸੀਗੇ ਇੱਕ ਮਿਕਸ ਫਲੇਵਰ ਮਿਲੇ, ਇੱਕ ਨਵੀਂ ਚੀਜ਼ ਮਿਲੇ ਔਰ ਸਰਪ੍ਰਾਈਜ਼ ਮਿਲੇ। ਆਪਾਂ ਕਈ ਵਾਰੀ ਪ੍ਰੀ ਪ੍ਰੈਡਿਕਟ ਕਰ ਦਿੰਦੇ ਆ ਕਿ ਇਹਦੇ ਵਿੱਚ ਇਦਾਂ ਹੀ ਹੋਏਗਾ, ਤੇ ਪੂਰਾ ਮਤਲਬ ਮਕਸਦ ਸੀਗਾ ਜਿਹੜਾ ਉਹ ਕੰਪਲੀਟ ਹੋਇਆ ਜੀ। ਲੋਕ ਬਹੁਤ ਪਸੰਦ ਕਰ ਰਹੇ ਆ, ਸਾਨੂੰ ਮੈਸੇਜੇਸ ਸੋਸ਼ਲ ਮੀਡੀਆ ਤੇ ਮਿਲ ਕੇ, ਔਰ ਤੁਸੀਂ ਮੀਡੀਆ ਨੇ ਵੀ ਜਿਹੜਾ ਸਰਟੀਫਿਕੇਟ ਦਿੱਤਾ ਹੈ, movies hit, then very good.
Producer ਵਾਸਤੇ ਬੜਾ ਇੱਕ ਉਹ ਹੁੰਦਾ ਹੈ, ਜਦੋਂ ਤੱਕ ਫਿਲਮ ਚੱਲਦੀ ਹੈ ਸਾਰੇ ਖੁਸ਼ੀ 'ਚ ਖਾ ਪੀ ਰਹੇ ਹੁੰਦੇ, ਪਰ Producer ਨੇ ਹੁੰਦਾ ਵੀ ਦਰਸ਼ਕ ਬਾਹਰ ਨਿਕਲਦੇ, ਉਹਨਾਂ ਦੇ ਚਿਹਰਿਆਂ ਤੇ ਕੀ ਸਮਾਈਲ ਹੁੰਦੀ, ਕੀ ਉਹਨਾਂ ਦੇ ਰਿਐਕਸ਼ਨ ਹੁੰਦੇ ਨੇ?
ਅਸੀਂ ਅ, ਨਹੀਂ ਖਾ ਪੀ ਰਹੇ ਸੀਗੇ। ਅਸੀਂ ਦੋ ਸਾਲ ਤੋਂ, ਜਦੋਂ ਤੋਂ ਮੂਵੀ ਬਣ ਰਹੀ ਹੈ, ਮੈਂ ਤੇ ਮੇਰਾ ਬ੍ਰਦਰ ਆਕਾਸ਼, ਅਸੀਂ ਮਤਲਬ ਡੇ ਐਂਡ ਨਾਈਟ ਇਹਦੇ ਤੇ ਵਰਕ ਕੀਤਾ ਹੈ। ਪ੍ਰਮੋਸ਼ਨ ਦੋ ਮਹੀਨੇ ਤੋਂ ਅਸੀਂ ਵਰਕ ਕੀਤਾ ਹੈ। ਅਸੀਂ ਗਰਾਊਂਡ ਲੈਵਲ ਤੇ, ਹਰ ਲੈਵਲ ਤੇ ਵਰਕ ਕੀਤਾ ਹੈ, ਤੇ ਅਸੀਂ ਆਡੀਅੰਸ ਦੇ ਅੰਦਰ ਵੜੇ ਹੋਏ ਸੀਗੇ ਔਰ ਸਾਡੀ ਐਕਸਪੈਕਟੇਸ਼ਨ ਤੇ ਮੂਵੀ ਵੀ ਖਰੀ ਉਤਰੀ ਹੈ ਔਰ ਲੋਕਾਂ ਦਾ ਜਿਹੜਾ ਵਧੀਆ ਮਤਲਬ ਉਹਨੂੰ ਖੁਸ਼ੀ ਨਾਲ ਉਹਨਾਂ ਨੇ ਐਕਸੈਪਟ ਕੀਤੀ ਹੈ, ਉਹ ਸਾਨੂੰ ਕਿਤੇ ਨਾ ਕਿਤੇ ਆਪਣੀ ਮਿਹਨਤ ਤੇ ਯਕੀਨ ਸੀ।
ਤੁਹਾਨੂੰ ਲੱਗਦਾ ਜਿਹੜੀ ਤੁਸੀਂ ਸਟਾਰ ਕਾਸਟ ਲਈ ਹੈ, ਸਾਰਿਆਂ ਨੇ ਇੱਕੋ ਬਰਾਬਰ ਦੇ ਰੋਲ ਨਿਭਾਏ ਨੇ, ਇਹਦੇ 'ਚ ਕੋਈ ਮੇਰੇ ਹਿਸਾਬ ਨਾਲ ਕੋਈ ਉੱਚਾ ਵੱਡਾ ਰੋਲ ਵੀ ਨਹੀਂ ਹੈਗਾ, ਸਾਰੇ ਬਰਾਬਰ ਚੱਲੇ ਨੇ ਬਿਲਕੁਲ।
ਇੱਕ ਫਿਲਮ ਦਾ ਸ਼ੇਅਰ ਸੀ, "तुम ही तुम हो तो क्या तुम हो, हम ही हम है तो क्या हम है।" So it's a team work. ਤੁਸੀਂ ਦੇਖਿਆ ਦੋ ਭਰਾਵਾਂ ਦਾ ਬੈਲੈਂਸ, ਉਹਨਾਂ ਦਾ ਜਿਹੜਾ ਇੱਕ ਇਮੋਸ਼ਨਸ, ਉਹਦਾ ਜਿਹੜਾ ਡ- ਪੂਰਾ ਡਰਾਮੈਟਿਕ ਸਭ ਕੁਝ ਹੈ, ਤਾਂ ਉਹ ਕਿਤੇ ਨਾ ਕਿਤੇ ਸਭ ਨੇ ਆਪਣਾ ਆਪਣਾ ਫਲੇਵਰ ਦਿੱਤਾ, ਤਾਂ ਹੀ ਇੱਕ ਚੀਜ਼ ਡਿਸ਼ ਬਣੀ ਹੈ ਵਧੀਆ।
ਜਿੰਨੇ ਜਿੰਨਿਆਂ ਨਾਲ ਹੀ ਮੇਰੀ ਗੱਲ ਹੋਈ, ਕਹਿੰਦੇ ਵੀ ਉਹ ਜਿਹੜਾ ਸਮਾਂ ਆਇਆ ਜਿੱਥੇ ਭੈ- ਜਿਹੜੇ ਭਰਾ ਭਰਾ ਜਿਹੜੇ ਭਰਾ ਮਰਦਾ ਹੈ।
ਤੁਸੀਂ ਸਟੋਰੀ ਨਹੀਂ ਰਿਵੀਲ ਕਰਨੀ। ਸਟੋਰੀ ਤੁਸੀਂ ਸਿਨੇਮਾ ਘਰਾਂ 'ਚ ਦੇਖਣੀ ਹੈ।
ਨਹੀਂ, ਅੱਖਾਂ 'ਚ ਹੰਝੂ ਜ਼ਰੂਰ ਕਵਾਂਗੇ ਜਿਹੜੇ ਵੇਖਣ ਆਣਗੇ।
ਹਾਂ, ਕੈਮਰਾ ਤੁਸੀਂ ਭਾਈ ਸਾਹਿਬ ਦੇ ਕਰੋ, ਡੇਲੀ ਪੋਸਟ ਦੇ ਰਿਪੋਰਟਰ ਸਾਹਿਬ ਦੇ ਅੱਖਾਂ ਹਾਲੇ ਵੀ ਨਮ ਨੇ। ਇਹਦਾ ਮਤਲਬ ਵੀ ਆਰ ਵਿਨਰ। ਅਸੀਂ ਜੋ ਚਾਹੁੰਦੇ ਸੀਗੇ ਕਿ ਲੋਕਾਂ ਨੂੰ ਇਮੋਸ਼ਨਸ, ਪਿਆਰ, ਸਾਰੇ ਫਲੇਵਰਸ ਮਿਲਣ, ਉਹ ਮਿਲੇ ਆ ਜੀ।
ਇੱਕ ਫਿਲਮ ਵਿੱਚ ਤੁਸੀਂ ਪੰਜ ਛੇ ਚੀਜ਼ਾਂ ਐਡ ਕਰਤੀਆਂ ਜਿਹੜੀਆਂ ਅੱਜ ਦੇ ਸਮਾਜ ਨੂੰ ਜ਼ਰੂਰਤ ਵੀ ਹੈਗੀ ਹੈ, ਲੋਕ ਇਸ ਤੋਂ ਬੜਾ ਵੱਡਾ ਮੈਸੇਜ ਲੈਣਗੇ।
ਬਿਲਕੁਲ, ਦੇਖੋ, ਮੈਂ ਹਰ ਇੰਟਰਵਿਊ 'ਚ ਕਹਿਣਾ, ਡੇਲੀ ਪੋਸਟ ਦੇ ਜਿਹੜੇ ਦਰਸ਼ਕ ਉਹਨਾਂ ਨੂੰ ਵੀ ਕਹੂੰਗਾ ਕਿ ਮੇਰਾ ਬ੍ਰਦਰ ਆਕਾਸ਼, ਜਿਹਨੇ ਸਭ ਤੋਂ ਪਹਿਲੇ ਇਹਦਾ ਇੱਕ ਰੋਡ ਮੈਪ ਕੱਚਾ ਬਣਾਇਆ ਕਿ ਆਪਾਂ ਬਣਾਈਏ, ਔਰ ਅਸੀਂ ਇੱਕੋ ਗੱਲ ਕਹਿੰਦੇ ਕਿ ਨਵੇਂ ਪ੍ਰੋਡਿਊਸਰਸ ਨੂੰ ਜਦੋਂ ਤੁਸੀਂ ਜਗ੍ਹਾ ਦੋਗੇ, ਕਾਮਯਾਬ ਕਰੋਗੇ, ਤੁਹਾਡੇ ਘਰ ਵੀ ਕੋਈ ਟੈਲੈਂਟ ਹੋਏਗਾ। ਸੋ ਇੱਕ ਲੀਕ ਦੇ ਜਿਹੜੀਆਂ ਚੀਜ਼ਾਂ ਚੱਲਦੀਆਂ ਪਈਆਂ ਬਹੁਤ ਸੋਹਣੀਆਂ ਨੇ, ਪੰਜਾਬੀ ਸਿਨੇਮਾ ਬਹੁਤ ਵੱਡਾ ਅੱਛਾ ਕਰ ਰਿਹਾ, ਬਟ ਕਿਤੇ ਨਾ ਕਿਤੇ ਨਵੇਂ Producer ਦਾ ਜਦੋਂ ਹੌਸਲਾ ਵਧੇਗਾ, ਆਪਾਂ ਵੱਧ ਤੋਂ ਵੱਧ ਹੋਰ ਤੁਹਾਨੂੰ।
ਆ- ਆਖਰੀ ਸਵਾਲ ਹੈ, ਅਸੀਂ ਵੀ ਚਾਹਾਂਗੇ ਅੱਗੇ ਤੇ ਤੁਸੀਂ ਇਦਾਂ ਦੀ ਮੂਵੀਆਂ ਲੈ ਕੇ ਮੋਟੀਵੇਸ਼ਨ ਮੂਵੀਆਂ ਹੋਣ, ਕਿਉਂਕਿ ਇੱਕ ਐਕਟਰ ਹੁੰਦਾ ਬਹੁਤ ਵੱਡਾ ਮੋਟੀਵੇਸ਼ਨ ਹੁੰਦਾ, ਉਹਨੂੰ ਦੁਨੀਆ ਸਿੱਖਦੀ ਹੈ। ਅਸੀਂ ਕਹਿੰਦੇ ਤੁਸੀਂ ਅੱਗੇ ਤੋਂ ਇਦਾਂ ਦੀ ਮੂਵੀਆਂ ਲੈ ਕੇ ਆਓ ਤੇ ਤੁਹਾਨੂੰ ਇੰਨਾ ਹੀ ਪਿਆਰ ਮਿਲਦਾ ਰਹੇ
Thank you so much, thank you so much.
ਜੀ।
ਸੁਨੇਹਾ ਕੀ ਹੈਗਾ ਆਖਰੀ?
ਸੁਨੇਹਾ ਉਹੀ ਦੁਬਾਰਾ ਕਿ ਪੂਰਾ ਅੱਜ ਸਾਡਾ ਉਤਸ਼ਾਹ ਵਧਾਓ, ਆ ਸੈਟਰਡੇ, ਸੰਡੇ, ਮੰਡੇ ਪੂਰਾ ਫੁੱਲ ਕਰੋ, ਸਾਡਾ ਹੌਸਲਾ ਵਧੇਗਾ, ਨਵੀਆਂ ਮੂਵੀਜ਼ ਆਉਣਗੀਆਂ, ਨਵੇਂ ਟੈਲੈਂਟ ਨੂੰ, ਨਵੀਆਂ ਕਹਾਣੀਆਂ ਨੂੰ ਅਸੀਂ ਪੂਰੀ ਸਮਰਥਨ ਦਾਂਗੇ। ਮੇਰੇ ਬ੍ਰਦਰ ਵੀ ਦੋ ਸ਼ਬਦ ਕਹਿਣਾ ਚਾਹੇਗਾ, ਜਿਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ,
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਅੱਜ? ਅਸੀਂ ਵੀ ਚਲੋ ਤੁਸੀਂ ਦੋਵੇਂ ਭਰਾ ਹੀ ਖੜੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਬਸ ਤੁਹਾਡੀ ਸਾਰਿਆਂ ਦੀ ਮੂੰਹ ਤੇ ਮੁਸਕਰਾਹਟ ਦੇਖ ਕੇ ਸਾਨੂੰ ਖੁਸ਼ੀ ਹੋਈ ਕਿ ਸਾਡੀ ਦੋ ਸਾਲ ਦੀ ਮਿਹਨਤ ਹੈ ਜਿਹੜੀ ਉਹ ਅਸੀਂ ਉਹ ਜਿੱਤ ਗਏ ਹਾਂ।
ਜਿੱਤ ਗਏ ਬਿਲਕੁਲ।
ਹਾਂਜੀ,
ਅ- ਅੱਖਾਂ ਜੀ ਅੱਜ ਨਾ ਉਹ ਸਾਰਿਆਂ ਦੇ ਨਾ ਇੱਕ ਉਹ ਹੈਗਾ, ਇੱਕ ਆਪਾਂ ਫਿਲਮ ਵੇਖਦੇ ਉਹਦਾ ਇੱਕ ਹੁੱਲੜਬਾਜੀ ਹੁੰਦੀ, ਪਰ ਇਹ ਫਿਲਮ ਬਹੁਤ ਵੱਡਾ ਮੈਸੇਜ ਦੇ ਕੇ ਗਈ।
ਇਹ ਤਾਂ ਜੀ ਮੈਂ ਸਟੋਰੀ ਨਹੀਂ ਰਿਵੀਲ ਕਰੂੰਗਾ। ਜਿੰਨੇ ਵੀ ਆਪਣੇ ਡੇਲੀ ਪੋਸਟ ਦੇ ਨ- ਦੇਖਦੇ ਆ ਆਪਣੇ ਚੈਨਲ, ਉਹ ਸਾਰੇ ਖੁਦ ਫਿਲਮ ਦੇਖ ਕੇ, ਇਹਦੇ ਵਿੱਚ ਇੱਕ ਫਿਲਮ ਦੇ ਵਿੱਚ, ਇਸ ਫਿਲਮ ਦੇ ਵਿੱਚ ਆਪਣੇ ਇੱਕ ਮੈਸੇਜ ਆ, ਉਹ ਹਰ ਬੰਦਾ ਮੈਸੇਜ ਦੇਖੇ।
ਔਰ ਉਹਦੇ ਲਈ ਥੀਏਟਰਾਂ 'ਚ ਜ਼ਰੂਰ ਆਓ। Thank you so much.